ਭਾਜੀ ਅੰਦਰ ਨਾ ਉਮੇਸ਼ ਵਰਮਾ ਨਾਮ ਦਾ ਮੁੰਡਾ ਆ। ਜਿੱਦਾਂ ਨਾ ਆਪਣਾ ਇੱਕ ਰੂਲ ਹੁੰਦਾ ਉੱਥੇ ਕਿ ਆਪਾਂ ਇੱਕ ਸਵਾਰੀ ਨੂੰ ਕਾਰਡ ਦੇ ਦਿੱਤਾ, ਦੁਬਾਰਾ ਕਾਰਡ ਕੋਈ ਹੋਰ ਨਹੀਂ ਦੇ ਸਕਦਾ। ਸਾਰਿਆਂ ਨੇ ਸਾਰਿਆਂ ਨੂੰ ਪਤਾ ਇਸ ਚੀਜ਼ ਦਾ। ਭਾਜੀ ਉਹਨੂੰ ਮੈਂ ਸਮਝਾਇਆ, ਉਹ ਮੈਨੂੰ ਗਾਲਾਂ ਕੱਢਣ ਲੱਗਾ, ਕਹਿੰਦਾ ਤੇਰੀ ਮੈਂ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗਾ, ਮੈਂ ਇੰਝ ਕਰ ਦੇਣਾ, ਮੈਂ ਉਂਝ ਕਰ ਦੇਣਾ।
ਕਾਹਦਾ ਕੰਮ ਕਰਦੇ ਭਾਜੀ?
ਕੌਣ?
ਤੁਸੀਂ?
ਮੈਂ ਟੈਕਸੀ ਦੇ ਭਾਜੀ।
ਅੱਛਾ ਜੀ।
ਤੇ ਭਾਜੀ ਮੁੜ ਕੇ ਮੈਂ ਬਾਹਰ ਆ ਕੇ ਖੜ ਗਿਆ ਆ ਕੇ, ਮੈਂ ਕਿਹਾ ਦੇਖਣਾ ਤੇ ਭਰਾਵਾ ਦੇਖ ਲੈ ਕੀ ਕਹਿੰਦਾ ਆ। ਮੈਂ ਬਾਹਰ ਆ ਕੇ ਖੜ ਗਿਆ, ਮੈਂ ਇਹ ਨਾ ਆਪਣਾ ਮੁੰਡੇ ਨਾਲ ਗੱਲਾਂ ਬਾਤਾਂ ਮਾਰਨ ਡਿਆ ਤੇ ਭਾਜੀ ਉਦੋਂ ਸੰਨੀ ਆ ਗਿਆ, ਸੰਨੀ ਨਾਹਲ। ਭਾਜੀ ਆਉਂਦੇ ਮੇਰੇ ਮਾਰਨੀਆਂ ਸ਼ੁਰੂ ਕਰਤੀਆਂ ਉਹਨੇ।
ਉਹ ਕੌਣ ਆ ਮੁੰਡਾ ਜੀ?
ਪਤਾ ਨਹੀਂ ਉਹਨੇ ਸੱਦੇ ਹੋਣੇ ਮੁੰਡੇ ਭਾਜੀ।
ਨਹੀਂ, ਸਣੀ ਨਾਲ ਜਿਹੜਾ ਮੁੰਡਾ ਤੁਸੀਂ ਜਾਣਦੇ ਹੋ ਉਹਨੂੰ?
ਹਾਂਜੀ ਹਾਂਜੀ ਮੈਂ ਜਾਣਦਾ ਆ।
ਉਹ ਕੀ ਕਰਦਾ ਕੰਮ ਉੱਥੇ?
ਉਹ ਵੀ ਟੈਕਸੀ ਦਾ ਹੀ ਕਰਦੇ ਆ, ਇਹਨਾਂ ਨੇ ਸੱਦ ਲਏ ਹੋਣੇ ਕਿਤੋਂ।
ਅੱਛਾ ਜੀ। ਹੂੰ।
ਤੇ ਭਾਈ ਇਹਨਾਂ ਨੇ ਮੇਰੇ ਮਾਰਨੀਆਂ ਸ਼ੁਰੂ ਕਰਤੀਆਂ।
ਕਿੰਨੇ ਜਣੇ ਸੀਗੇ?
ਇਹ ਦੋ ਤਿੰਨ ਜਾਣੇ ਸੀਗੇ, ਇਹਨਾਂ ਨੇ ਮੇਰੇ ਮਾਰਨੀਆਂ ਸ਼ੁਰੂ ਕਰਤੀਆਂ। ਮੈਂ ਲੰਮੇ ਪੈ ਗਿਆ ਤੇ ਸਾਰੇ ਗਵਾਹ ਆ ਭਾਜੀ ਉੱਥੇ ਜਿੱਥੇ ਮੁੰਡੇ ਖੜੇ ਸੀਗੇ।
ਹੂੰ।
ਭਾਜੀ ਮੈਂ ਥੱਲੇ ਡਿੱਗ ਪਿਆ, ਮੈਂ ਇੱਕਦਮ ਡੈੱਡ ਹੋ ਗਿਆ ਸੀਗਾ। ਮੈਂ ਮੁੜ ਕੇ ਉੱਠ ਕੇ ਭੱਜਿਆ ਭਾਜੀ, ਫਿਰ ਮੈਨੂੰ ਇਹਨਾਂ ਨੇ ਨਾ ਉਹ ਅੱਗੇ ਜਾ ਕੇ ਲੈਫਟ ਹੋ ਗਏ, ਮੈਨੂੰ ਕੁੱਟਿਆ ਭਾਜੀ।
ਕਿਹੜੇ ਹਥਿਆਰ ਕਿਹੜੇ ਸੀ ਭਾਜੀ ਇਹਨਾਂ ਕੋਲ?
ਦਾਤਰ ਦੂਤਰ ਸੀਗੇ, ਕੁਛ ਪੰਚ ਪੁੰਚ ਜੇ ਸੀਗੇ ਇਹਨਾਂ ਕੋਲੋਂ।
ਇਹ ਕਿਹੜੀ ਜਗ੍ਹਾ ਮੇਨ ਲੜਾਈ ਹੋਈ, ਕਿਹੜੀ ਜਗ੍ਹਾ ਇਹ ਮੇਨ?
ਤੇ ਜਿਹੜਾ ਉਮੇਸ਼ ਵਰਮਾ ਸੀ ਉਹ ਆਇਆ ਭਾਜੀ, ਉਹਨੇ ਤੇਜ਼ੀ ਕਾਹਲੀ 'ਚ ਮੇਰੀ ਲੱਤਾਂ 'ਚ ਗੱਡੀ ਮਾਰੀ ਆ। ਮੇਰੇ ਕੋਲ ਤੁਰਿਆ ਨਹੀਂ ਜਾਣ ਡਿਆ ਭਾਜੀ ਮੈਨੂੰ।
ਕੋਈ ਨੰਬਰ ਯਾਦ ਆ ਭਾਜੀ ਗੱਡੀ ਦਾ?
ਹਾਂਜੀ ਹਾਂਜੀ ਭਾਜੀ, ਪੀ ਬੀ ਜ਼ੀਰੋ ਅੱਠ ਆ, ਵਿੱਚ ਵਾਲੇ ਅੱਖਰ ਮੈਨੂੰ ਯਾਦ ਨਹੀਂ ਹੈਗੇ ਭਾਜੀ।
ਕੀ ਨੰਬਰ?
ਚੌਵੀ ਬਾਨਵੇਂ ਨੰਬਰ ਗੱਡੀ ਦਾ ਆ।
ਅੱਛਾ, ਕਿਹੜੀ ਗੱਡੀ ਹੈ ਇਹ?
ਇਹ ਡਿਜ਼ਾਇਰ ਗੱਡੀ ਆ ਭਾਜੀ।
ਅੱਛਾ ਜੀ।
ਇਹਦਾ ਭਾਜੀ ਪਰਮਿਟ ਤੱਕ ਨਹੀਂ ਹੈਗੇ ਇਹਦੇ। ਇਹ ਗੱਡੀਆਂ ਚੱਲਦੀਆਂ ਪਈਆਂ ਭਾਜੀ, ਕੰਮ ਕਰ ਰਿਹਾ ਭਾਜੀ।
ਤੇ ਤੇ ਤੁਹਾਡਾ ਪ੍ਰਧਾਨ ਕੌਣ ਆ ਟੈਕਸੀਆਂ ਦਾ?
ਇੱਥੇ ਕੋਈ ਪ੍ਰਧਾਨ ਨਹੀਂ ਹੈਗਾ, ਇਹ ਓਲਾ ਉਬਰ ਵਾਲੇ ਹੈਗੇ ਆ, ਅਸੀਂ ਓਲਾ ਉਬਰ ਦਾ ਕਿਹੜਾ ਪ੍ਰਧਾਨ ਹੁੰਦਾ ਭਾਜੀ।
ਹੂੰ।
ਤੇ ਇਹਨਾਂ ਨੇ ਮੈਨੂੰ ਭਾਜੀ ਉਹ ਉਹ ਨਹੀਂ ਹੁੰਦੇ ਜਿਹੜੇ ਟੇਬਲ ਹੁੰਦੇ ਲੋਹੇ ਦੇ ਭਾਈ, ਉਹਨਾਂ 'ਚ ਮਾਰਿਆ ਮੇਰੇ, ਉਹਨਾਂ ਦੇ ਆਹ ਸੱਟਾਂ ਲੱਗ ਗਈਆਂ ਮੇਰੇ ਮਾਰ ਮਾਰ ਕੇ ਭਾਜੀ।
ਇਹ ਮੇਨ ਹੋਈ ਕਿਹੜੀ ਜਗ੍ਹਾ ਭਾਜੀ ਲੜਾਈ, ਇਹ ਕਿੱਥੇ ਕਰਕੇ ਹੋਈ ਹੈ?
ਇਹ ਭਾਜੀ ਜਿੱਦਾਂ ਆਪਾਂ ਲਵਲੀ ਮੇਨ ਗੇਟ ਤੋਂ ਆਪਾਂ ਲਾਅ ਗੇਟ ਵੱਲ ਨੂੰ ਆਈਦਾ ਨਾ, ਉਹਦੇ ਲਾਗੇ ਖਾਲੀ ਜਗ੍ਹਾ ਨਹੀਂ ਹੈਗੀ ਇੱਕ ਵੱਡੀ ਸਾਰੀ, ਉੱਥੇ ਹੋਈ ਹੈ ਭਾਜੀ।
ਹਾਂਜੀ, ਹਾਂਜੀ, ਅੱਛਾ ਜੀ।
ਮੇਰੇ ਆਹ ਸਾਰਾ ਅੰਦਰਲਾ ਅੰਦਰਲਾ ਖੂਨ ਨਾਲ ਹੋਇਆ ਵਾ ਜਮਾ ਹੋਇਆ ਆ, ਬਾਕੀ ਲੱਕ ਮੇਰਾ ਗਿਆ ਭਾਜੀ।
ਤੇ ਬਾਕੀ ਬੰਦੇ ਪਛਾਣਦੇ ਕੌਣ ਆ ਤੁਸੀਂ?
ਹਾਂਜੀ ਹਾਂਜੀ ਮੈਨੂੰ ਸਾਰਿਆਂ ਦੀ ਪਛਾਣ ਹੈ ਭਾਜੀ।
ਕੀ ਕੀ ਨਾਮ ਆ ਬਾਕੀਆਂ ਦੇ ਮੁੰਡਿਆਂ ਦੇ?
ਇਹ ਆਈ ਸੰਨੀ ਤੇ ਉਮੇਸ਼ ਆ, ਤੀਜਾ ਬੰਦਾ ਅੰਦਰ ਜਾਂਦਾ ਹੈ ਭਾਜੀ।
ਓਕੇ। ਤੇ ਤੁਹਾਨੂੰ ਤੁਹਾਡੀ ਪੁਲਿਸ ਨਾਲ ਗੱਲਬਾਤ ਹੋਈ ਕੋਈ ਉੱਥੇ ਮੌਕੇ ਤੇ?
ਨਹੀਂ ਸਰ, ਮੈਨੂੰ ਮੁੰਡੇ ਵੀ ਆਏ ਸੀਗੇ, ਮੈਨੂੰ ਉਹ ਵੀ ਨਹੀਂ ਪਤਾ ਸਰ ਮੈਨੂੰ ਬਚਾਇਆ ਕਿੰਨਾਂ ਨੇ ਆ। ਮੈਨੂੰ ਜਿਨ੍ਹਾਂ ਨੇ ਬਚਾਇਆ ਵਾ ਉਹਨਾਂ ਨੇ ਪਤਾ ਨਹੀਂ, ਮੈਂ ਜਾਣਦਾ ਨਹੀਂ ਉਹਨਾਂ ਨੂੰ ਚੱਜ ਨਾਲ, ਕਿ ਉਹ ਇਹਨਾਂ ਨੂੰ ਮਾਰ ਕੇ ਚੱਲ ਗਏ ਆ ਤੇ ਉਹ ਚੱਲ ਗਏ, ਮੈਂ ਜਾਣਦਾ ਨਹੀਂ ਉਹਨਾਂ ਨੂੰ। ਤੇ ਮੈਨੂੰ ਗੱਡੀ 'ਚ ਪਾ ਕੇ ਮੈਨੂੰ ਉੱਥੇ ਭਾਜੀ ਹਵੇਲੀ ਦੇ ਲਾਗੇ ਛੱਡ ਕੇ ਚੱਲ ਗਏ ਉਹ। ਹਾਰ ਕੇ ਅੱਧੇ ਪੌਣੇ ਘੰਟੇ ਬਾਅਦ ਮੇਰਾ ਆਪਣੇ ਬ੍ਰਦਰ ਨੂੰ ਸੱਦਿਆ ਭਾਜੀ ਫੋਨ ਕਰਕੇ, ਉਹ ਮੈਨੂੰ ਲੈਣ ਆਇਆ ਤੇ ਉਹ ਲੈ ਕੇ ਮੈਨੂੰ ਹੋਸਪਿਟਲ ਆਇਆ ਭਾਜੀ।
ਹੂੰ।
ਤੁਹਾਡੀ ਪੁਰਾਣੀ ਰੰਜਿਸ਼ ਤਾਂ ਨਹੀਂ ਕੋਈ ਹੈਗੀ ਆਪਸ 'ਚ?
ਸਰ ਪੁਰਾਣੀਆਂ ਚਲੋ ਮਾੜੀਆਂ ਮੋਟੀਆਂ ਬਹਿਸਾਂ ਤੇ ਚੱਲਦੀਆਂ ਰਹਿੰਦੀਆਂ ਵਾ, ਉਹਦਾ ਤੇ ਆਪਣਾ ਇੰਨਾ ਇਗਨੋਰ ਹੀ ਕਰੀਦਾ ਉਸ ਚੀਜ਼ ਨੂੰ। ਬੱਚਿਆਂ ਵਾਲੇ ਹੈਗੇ ਸਰ, ਲੜ ਕੇ ਕੀ ਕਰਾਂਗੇ ਆਪਾਂ? ਆਪਾਂ ਕੀ ਕਹਿਣਾ ਕਿਸੇ ਨੂੰ ਲੜ ਕੇ, ਕਿਹੜਾ ਆਪਾਂ ਜ਼ਮੀਨ ਵੰਡਣੀ ਹੈ ਭਾਜੀ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਹੁਣ?
ਤੇ ਪ੍ਰਸ਼ਾਸਨ ਤੋਂ ਇਹ ਹੈ ਕਿ ਇਨਸਾਫ ਮਿਲੇ ਭਾਜੀ।
ਥਾਣਾ ਥਾਣਾ ਕਿਹੜਾ ਪੈਂਦਾ ਤੁਹਾਨੂੰ, ਚੌਂਕੀ ਕਿਹੜੀ ਪੈਂਦੀ ਉੱਥੇ?
ਨੇੜੂ ਚੌਂਕੀ ਪੈਂਦੀ ਭਾਜੀ, ਚਹੇੜੂ ਚੌਂਕੀ।
ਤੇ ਪੁਲਿਸ ਨਾਲ ਗੱਲਬਾਤ ਨਹੀਂ ਹੋਈ ਫੋਨ ਤੇ ਤੁਹਾਡੀ ਉਹਨਾਂ ਨਾਲ?
ਫੋਨ ਤੇ ਵੀ ਉਹਨਾਂ ਨੇ ਸੱਦਿਆ ਸੀਗਾ, ਪਰ ਮੈਂ ਆਉਣ ਵਾਲੀ ਹਾਲਤ ਨਹੀਂ ਸੀਗਾ।
ਹੂੰ।
ਤੇ ਭਰਾ ਮੈਨੂੰ ਸਿੱਧਾ ਫਿਰ ਹਸਪੀਟਲ ਹੀ ਲੈ ਕੇ ਆਏ। ਤੇ ਮੇਰੇ ਲੱਕ ਭਾਜੀ ਮੇਰਾ ਖਤਮ ਹੋ ਗਿਆ ਲੱਤ, ਮੈਨੂੰ ਮੈਂ ਤੁਰ ਸਕਦਾ ਨਹੀਂ ਪਿਆ ਇਸ ਟਾਈਮ।
ਭਾਜੀ, ਇਹ ਸਾਹਿਲ ਪੰਪ ਆਇਆ, ਇਹਦਾ ਡਰਾਈਵਰ ਆ ਗੁਰਦਾਸਪੁਰ ਤੋਂ ਤੇ ਇੱਕ ਮੁੰਡਾ ਬੋਬੀ ਆ।
ਹੂੰ।
ਤੇ ਇਹ ਭਾਜੀ ਇਹ ਨਾ ਇਹ ਪਛਾਣ 'ਚ ਆ ਮੇਰੀ 'ਚ।
ਅੱਛਾ ਜੀ।
ਤੇ ਇਹ ਕਾਫੀ ਦਿਨਾਂ ਪਹਿਲਾਂ ਤੋਂ ਇਹਦੇ ਨਾਲ ਸਾਡੀ ਗੱਲ ਲੜਾਈ ਵੀ ਹੋ ਚੁੱਕੀ ਆ, ਜਾਣੀ ਕਿ ਉਹ ਲੜਾਈ ਮੂੰਹ ਮੂੰਹ ਜ਼ਬਾਨੀ ਸਾਡੀ ਲੜਾਈ ਹੋਈ ਆ,
ਲੜਾਈ ਮੂੰਹ ਨਾਲ ਹੀ, ਮੂੰਹ ਨਹੀਂ
ਹੂੰ।
ਕੋਈ ਹਥਿਆਰਾਂ ਵਾਲੀ ਕੋਈ ਲੜਾਈ ਨਹੀਂ ਹੋਈ। ਬਸ ਉਹ ਇੱਕ ਦੂਏ ਨੂੰ ਬੋਲੇ ਜ਼ਰੂਰ ਆ। ਉਹਦਾ ਰਾਜੀਨਾਮਾ ਵਿੱਚ ਸੀਨੀਅਰ ਬੰਦੇ ਆ, ਪ੍ਰਵੇਸ਼ ਹੋਣੀ ਆ ਸਾਡੇ ਸੀਨੀਅਰ ਆ, ਉਹਨਾਂ ਨੇ ਪੈ ਕੇ ਕਰਾਤਾ ਸੀ, ਉਹ ਵੀ ਮੂੰਹ ਜ਼ਬਾਨੀ।
ਅੱਛਾ ਜੀ।
ਉਹ ਮੂੰਹ ਨਹੀਂ ਕਰਾਤਾ ਜੀ ਕਿ ਚਲੋ ਯਾਰ ਇੱਕ
ਠੀਕ ਆ। ਉਸ ਤੋਂ ਬਾਅਦ ਇਹ ਇਹਨੂੰ ਸਟੈਂਡ ਤੋਂ ਕੱਢ ਦਿੱਤਾ ਸੀ।
ਓਕੇ।
ਤੇ ਇਹਨੇ ਪੋਸਟਰ ਸਾਡੇ ਸਟੈਂਡ ਦੇ ਬ- ਜਿਹੜੇ ਬੈਨਰ ਆ ਉਹ ਪਾੜੇ ਸੀ ਇਸ ਮੁੰਡੇ ਨੇ।
ਵੀ ਸਾਡੀ ਯੂਨੀਅਨ ਹੀ ਕਹਿੰਦੀ ਸੀਗੀ
ਅੱਛਾ ਜੀ।
ਚਾਬੀ ਦਾ
ਤੇ ਤੇ ਉਸ ਤੋਂ ਬਾਅਦ ਅਸੀਂ ਸਟੈਂਡ ਤੋਂ ਸਾਰਿਆਂ ਨੇ ਮਤਾ ਪਾ ਕੇ ਇਹਨੂੰ ਬਾਹਰ ਕੱਢਤਾ ਤੇ ਜਾਓ ਭਾਈ।
ਹੂੰ।
ਉਸ ਤੋਂ ਬਾਅਦ ਇਹ ਹੁਣ ਕੰਮ ਸ਼ੁਰੂ ਹੋਇਆ ਲਵਲੀ ਯੂਨੀਵਰਸਿਟੀ ਦੇ ਵਿੱਚ, ਅਸੀਂ ਟੈਕਸੀ ਚਲਾਉਂਦੇ ਹਾਂ ਬਾਹਰ, ਸਾਡਾ ਲੋਗਟ ਮੇਰਾ ਟੈਕਸੀ ਸਰਵਿਸ ਮੇਰਾ ਖੁਦ ਦਾ ਸਟੈਂਡ ਹੈ ਭਾਜੀ।
ਅੱਛਾ ਜੀ।
ਠੀਕ ਆ। ਤੇ ਇਹ ਬੰਦੇ ਨੂੰ ਅਸੀਂ ਬਾਹਰ ਕੱਢ ਦਿੱਤਾ ਸਟੈਂਡ ਤੋਂ।
ਹੂੰ।
ਕੁਛ ਦਿਨਾਂ ਤੋਂ ਇਹ ਸ- ਕਦੀ ਮੇਰੇ ਗਰੁੱਪ ਜਿਹੜੇ ਮੇਰੇ ਨਾਲ ਕੰਮ ਕਰਦੇ ਅੱਠ ਦਸ ਜਣੇ, ਕਦੀ ਕਿਸੇ ਨੂੰ ਕਹਿੰਦਾ ਕਿ ਤੁਹਾਡੇ ਨੂੰ ਤੁਹਾਡਾ ਜ਼ੋਰ ਦੇਖਣਾ, ਤਾਂ ਜੇ ਤੁਹਾਡੇ 'ਚ ਦਮ ਹੈਗਾ ਤਾਂ ਆਓ।
ਅੱਛਾ ਜੀ।
ਕਾਫੀ ਦਿਨਾਂ ਤੋਂ ਕ- ਕਦੀ ਕੋਈ ਸ਼ਰਾਰਤ ਕਰਦਾ ਹੈ, ਕਦੀ ਕੋਈ ਸ਼ਰਾਰਤ ਕਰਦਾ, ਹੈਰਾਸ ਕਰ ਰਿਹਾ ਸੀ ਕਾਫੀ ਦਿਨਾਂ ਤੋਂ।
ਹਰਾਸ ਕਰ ਰਿਹਾ ਸੀਗਾ।
ਹੂੰ।
ਅੱਜ ਉਮੇਸ਼ ਦੇ ਨਾਲ ਅੰਦਰ ਯੂਨੀਵਰਸਿਟੀ, ਲਵਲੀ ਯੂਨੀਵਰਸਿਟੀ ਦੇ ਨਾਲ ਵਿੱਚ ਸੀਗਾ ਤੇ ਇਹਨੇ ਮਾਂ ਭੈਣ ਦੀਆਂ ਗਾਲਾਂ, ਰ- ਆਪਸੀ ਰੰਜਿਸ਼ ਯਾਨੀ ਕਿ ਸ਼ੁਰੂ ਪਹਿਲੇ ਹੀ ਪਲੈਨਿੰਗ ਕੀਤੀ ਹੋਈ ਸੀ, ਵੈਲ ਪਲੈਨਡ ਇਹਨਾਂ ਦਾ ਸੀਗਾ।
ਓਕੇ।
ਤੇ ਇਹ ਇਕੱਲਾ ਸੀਗਾ ਅੰਦਰ, ਇਹ ਉਮੇਸ਼ ਵਰਮਾ ਮੇਰੇ ਨਾਲ ਹੀ ਹੁੰਦਾ
ਮੈਂ ਕਹਿੰਦਾ
ਹੂੰ।
ਹਮੇਸ਼ਾ ਹੀ ਕੰਮ ਕਰਦੇ। ਇਹਨੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ
ਅੱਛਾ ਜੀ।
ਤੇ ਉੱਥੇ ਯੂਨੀਵਰਸਿਟੀ ਦੇ ਅੰਦਰ ਉਹ ਕਹਿੰਦਾ ਬਾਹਰ ਆ ਜਾ।
ਹੂੰ।
ਇਹਨੇ ਫੋਨ ਮੈਨੂੰ ਕੀਤਾ, ਕਹਿੰਦਾ ਯਾਰ ਸਾਹਿਲ ਫੇਰ ਗਾਲਾਂ ਕੱਢਦਾ ਆ। ਤੇ ਮੈਂ ਕਿਹਾ ਵੀ ਹਟ ਜਾ, ਇਹਨੂੰ ਕਹਿ। ਉਹ ਵੀ ਕਹਿੰਦਾ ਹਟ ਜਾ। ਉਹ ਕਹਿੰਦਾ ਜਿਹੜਾ ਤੇਰਾ ਪੇ ਅੰਦਰ ਬੈਠਾ ਨਾ, ਜਿਹਨੂੰ ਤੂੰ ਫੋਨ ਲਾਇਆ, ਇਹਦੀ ਵੀ ਮੈਂ ਭੈਣ ਦੂੰਗਾ।
ਹੂੰ।
ਮੈਨੂੰ ਵੀ ਗਾਲਾਂ ਕੱਢੀਆਂ ਮਾਂ ਭੈਣ।
ਤੇ ਬੰਦੇ ਕੌਣ ਸੀਗੇ ਨਾਲ ਜਿਹੜੇ ਮੁੰਡੇ ਸੀ ਇਹਨਾਂ?
ਇਹਨਾਂ ਦੇ ਨਾਲ ਬੋਬੀ ਸੀਗਾ। ਇਹ ਦੋ ਗੱਡੀਆਂ ਦਾ ਇਹ ਆਇਆ ਸੀਗਾ, ਟੈਂਪੂ ਟਰੈਵਲ ਤੇ ਇੱਕ ਡਿਜ਼ਾਇਰ ਸੀਗੀ, ਉਹਦੇ ਵਿੱਚ ਆ ਇਹ ਇਹ ਆਇਆ।
ਹੂੰ।
ਇਹ ਮੇਰੇ ਨਾਲ ਹੱਥੋਂ ਪਾਈ ਹੋਇਆ ਪਹਿਲਾਂ। ਮੈਂ ਪਹਿਲਾਂ ਤਾਂ ਮੈਂ ਹੀ ਜਾ ਕੇ ਗਾਲਾਂ ਇਹਨੇ ਕੱਢੀਆਂ, ਮੈਂ ਗਲਾ ਫੜਿਆ ਜਾ ਕੇ ਇਹਦਾ।
ਤੇ ਹਥਿਆਰ ਕਿਹੜੇ ਸੀ ਇਹਨਾਂ ਦੇ ਕੋਲ?
ਇਹਨਾਂ ਦੇ ਕੋਲ ਭਾਜੀ ਦਾਤਰ ਸੀਗਾ, ਪਿਸਟਲ ਸੀਗਾ, ਇਹ ਹਾਕੀਆਂ ਸੀਗੀਆਂ, ਦੋ ਗੱਡੀਆਂ ਸੀਗੀਆਂ, ਸੱਤ ਅੱਠ ਜਣੇ ਸੀਗੇ।
ਹੂੰ ਅੱਛਾ ਜੀ। ਤੇ ਜਿੱਥੇ ਲੜਾਈ ਹੋਈ ਕੈਮਰੇ ਵਗੈਰਾ ਹੈ ਉੱਥੇ ਕੋਈ?
ਉੱਥੇ ਭਾਜੀ ਕੈਮਰਾ ਨਹੀਂ ਹੈ।
ਹੂੰ
ਜਿੱਥੇ ਮੈਨੂੰ ਵੱਢਿਆ ਇਹਨਾਂ ਨੇ, ਜਿੱਥੇ ਮੇਰੇ ਦਾਤ ਮਾਰੇ, ਇੱਕ ਜਣੇ ਨੇ ਮੇਰੀਆਂ ਬਾਹਾਂ ਫੜੀਆਂ, ਦੂਏ ਜਣੇ ਨੇ ਮੇਰੇ ਦਾਤ ਮਾਰੇ।
ਮੁੰਡੇ ਪਛਾਣਦੇ ਹੋ ਤੁਸੀਂ ਸਾਰੇ, ਕੌਣ ਕੌਣ ਸੀਗੇ?
ਹਾਂਜੀ, ਪਛਾਣ ਤਿੰਨ ਮੁੰਡੇ ਮੈਂ ਪਛਾਣਦਾ ਆ ਜਿਹੜੇ ਅੱਗੇ ਆਏ।
ਕੀ ਨਾਮ ਕੀ ਮੁੰਡਿਆਂ ਦਾ ਤਿੰਨਾਂ ਦਾ?
ਇੱਕ ਦਾ ਸਾਹਿਲ ਆ, ਇੱਕ ਦਾ ਬੋਬੀ ਆ, ਇੱਕ ਸਾਹਿਲ ਦਾ ਮੈਨੂੰ ਸੁਣਨ ਚ ਆਇਆ ਕਿ ਡਰਾਈਵਰ ਆ, ਗੁਰਦਾਸਪੁਰ ਦਾ ਰਹਿਣ ਵਾਲਾ ਉਹ।
ਕਿੱਥੇ ਰਹਿਣ ਵਾਲੇ ਪਤਾ ਕੋਈ? ਅੱਛਾ ਜੀ। ਕੋਈ ਇਸ ਮਾਮਲੇ ਨੂੰ ਲੈ ਕੇ ਤੁਹਾਡੀ ਪੁਲਿਸ ਨਾਲ ਗੱਲਬਾਤ ਹੋਈ ਕੋਈ?
ਹਾਂਜੀ, ਹਜੇ ਤੱਕ ਕੋਈ ਗੱਲਬਾਤ ਨਹੀਂ ਹੋਈ ਭਾਈ।
ਉਹ ਤੁਹਾਡੇ ਕਿੱਥੇ ਕਿੱਥੇ ਸੱਟਾਂ ਮਾਰੀਆਂ ਇਹਨਾਂ ਨੇ?
ਮੇਰੇ ਗੋਡੇ ਦੇ ਚੱਪਣੀ ਦੇ ਚੱਪਣੀ ਤੋੜੀ ਮੇਰੀ ਗੋਡੇ ਦੀ।
ਹੂੰ
ਮੈਂ ਡਰਾਈਵਰ ਬੰਦਾ ਆ, ਮੈਂ ਹੁਣ ਗੱਡੀ ਕਿੱਦਾਂ ਮੈਂ ਗਾਂਹ ਦਾ ਪ੍ਰੋਸੈਸ ਕਰੂੰਗਾ? ਮੇਰੀ ਚੱ
ਕੀ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਹੁਣ?
ਪ੍ਰਸ਼ਾਸਨ ਤੋਂ ਹੀ ਜੋ ਬਣਦੀ ਕਾਰਵਾਈ ਆ ਇਹਨਾਂ ਤੇ ਸਖਤ ਕੀਤੀ ਜਾਵੇ। ਇਹ ਹੁਣ ਮੈਂ ਪਹਿਲਾਂ ਆਇਆ, ਮੈਂ ਢਾਈ ਵਜੇ ਦਾ ਐਡਮਿਟ ਹੋਇਆ ਉੱਥੇ ਮੌਕੇ ਤੇ ਪੁਲਿਸ ਨੇ ਵੀ, ਪੁਲਿਸ ਵੀ ਪੁਲਿਸ ਮਹੇੜੂ ਚੌਂਕੀ ਦੀ ਪੁਲਿਸ ਮੌਕੇ ਤੇ ਆਈ ਹੋਈ ਸੀ, ਉਹਨਾਂ ਨੇ ਹੀ ਮੈਨੂੰ ਚੱਕ ਕੇ ਗੱਡੀ 'ਚ ਪਵਾਇਆ।
ਜਾਣੀ ਕਿ ਆਪਣੇ ਟਾਕਾ ਆਪ ਮਾਰ ਕੇ ਆਏ ਇਹ?
ਇਹ ਆਪਣੇ ਟੱਕ ਆਪ ਮਾਰ ਕੇ ਆਏ ਆ ਭਾਜੀ।
ਅਸੀਂ ਭਾਜੀ ਇੱਥੇ ਢਾਈ ਵਜੇ ਦੇ ਆ
ਮੈਨੂੰ ਪੁਲਿਸ ਨੇ ਉੱਥੋਂ ਮੌਕੇ ਤੇ ਮਹੇੜੂ ਚੌਂਕੀ ਦੀ ਪੁਲਿਸ ਸੀਗੀ, ਉਹਨਾਂ ਨੇ ਹੀ ਮੈਨੂੰ ਚਕਵਾ ਕੇ ਗੱਡੀ 'ਚ ਪਾਇਆ, ਉਹਨਾਂ ਨੇ ਹੀ ਇਹਨਾਂ ਦੀਆਂ ਗੱਡੀਆਂ ਐਕਵਾਇਰ ਕੀਤੀਆਂ ਆ ਤੇ ਮਾਮਲਾ ਮੇਰੇ ਹਿਸਾਬ ਨਾਲ ਉਹਨਾਂ ਨੇ ਦਰਜ ਕੀਤਾ ਹੈ।
ਹੂੰ
ਪੁੱਛਗਿੱਛ ਉਹਨਾਂ ਦੇ ਸਾਹਮਣੇ ਹੀ ਹੋਇਆ। ਇਹ ਮੌਕੇ ਤੋਂ ਫਰਾਰ ਹੋ ਗਏ ਸੀ ਸਾਰੇ ਮੈਨੂੰ ਵੱਢ ਕੇ।
ਤੇ ਸਾਰਾ ਕੰਮ ਕੁੰਮ ਨਿਬੇੜ ਕੇ ਤਾਂ ਇਹਨਾਂ ਨੇ ਮੈਨੂੰ ਪੁੱਛਿਆ ਕਿ ਕੋਈ ਖਾਸ ਕੰਮ ਹੈ ਤਾਂ ਨਹੀਂ ਮੇਰੇ ਮਤਲਬ ਦਾ ਕਿ ਮੈਂ ਸਟੈਂਡ ਆਪਣੇ ਤੇ ਜਾਵਾਂ ਹੁਣ ਕੰਮ ਤੇ। ਤੇ ਮੈਂ ਇਹਨਾਂ ਨੂੰ ਕਿਹਾ ਨਹੀਂ ਠੀਕ ਆ, ਤੁਸੀਂ ਚੱਲੇ ਜਾਓ ਨਾ।
ਹੂੰ
ਇਹ ਹੱਲੇ ਕਹਿ ਲਓ ਕਿ ਦਸ ਮਿੰਟ ਹੀ ਹੋਏ ਹਲੇ ਪਹੁੰਚੇ ਹੀ ਹੋਣੇ ਉੱਥੇ ਜਾ ਕੇ, ਤੇ ਮੈਨੂੰ ਪਿੰਡੋਂ ਕਿਸੇ ਦਾ ਫੋਨ ਆ ਰਿਹਾ ਹੈ, ਕਹਿੰਦੇ ਕਿ ਭਾਬੀ ਕਿੱਥੇ ਆ? ਤੇ ਮੈਂ ਕਿਹਾ ਮੈਂ ਘਰੇ ਆ। ਕਹਿੰਦੇ ਤੁਹਾਨੂੰ ਪਤਾ ਲੱਗਾ ਕਿ ਸਨੀ ਨੂੰ ਮੁੰਡੇ ਵੱਢ ਕੇ ਸੱਟ ਗਏ ਆ ਲਓ। ਤੇ ਮੈਨੂੰ ਜਦੋਂ ਇੰਨੀ ਗੱਲ ਪਤਾ ਲੱਗੀ, ਮੈਂ ਫਿਰ ਇਹਨਾਂ ਦਾ ਨੰਬਰ ਟਰਾਈ ਕੀਤਾ, ਇਹਨਾਂ ਨੇ ਚੱਕਿਆ ਨਹੀਂ। ਫਿਰ ਮੈਂ ਮੁੰਡੇ ਦਾ, ਉਹਦਾ ਮੇਸ਼ੀ ਦਾ ਮੇਰੇ ਕੋਲ ਨੰਬਰ ਸੀਗਾ, ਫਿਰ ਮੈਂ ਕੀਤਾ।
ਹੂੰ
ਫਿਰ ਕਹਿੰਦਾ ਭਾਬੀ ਅਸੀਂ ਲੈ ਕੇ ਜਾਂਦੇ ਪਏ ਆ ਭਾਜੀ ਨੂੰ, ਤੇ ਤੁਸੀਂ ਮਗਰ ਆ ਜਾਓ। ਜਦੋਂ ਅਸੀਂ ਆ ਕੇ ਭਾਜੀ ਮੌਕੇ ਤੇ ਦੇਖਿਆ ਆ ਤੇ ਹਲੇ ਉਦੋਂ ਟਾਂਕੇ ਨਹੀਂ ਸੀ ਲੱਗੇ, ਇੰਨਾ ਹੱਥ ਪੈ ਰਿਹਾ ਆ ਪੱਟ ਦੇ ਵਿੱਚ, ਟਾਂਕੇ ਵੀ ਕਾਫੀ ਤੇ ਗੋਡਾ ਵੀ ਪਾ ਲਿਆ, ਇੱਟਾਂ ਉੱਟਾਂ ਵੀ ਮਾਰੀਆਂ।
ਅੱਛਾ ਜੀ। ਤੇ ਕਿਹੜੀ ਚੀਜ਼ ਨਾਲ ਮੈਡਮ ਵਾਰ ਕਰਕੇ ਗਏ ਪਤਾ ਲੱਗਾ ਤੁਹਾਨੂੰ?
ਬਾਹਰ ਜਿੱਥੋਂ ਤੱਕ ਸੁਣਨ ਚ ਆਇਆ ਇਹੀ ਕਹਿੰਦੇ ਇਹਨਾਂ ਨੇ ਜਿਹੜਾ ਦੇਖਿਆ ਕਿ ਦਾਤ ਸੀਗੇ, ਕਹਿੰਦੇ ਇੱਕ ਪਿਸਤਲ ਵੀ ਸੀਗਾ ਇਹਨਾਂ ਕੋਲ, ਠੀਕ ਆ।
ਹੂੰ
ਤੇ ਬਾਕੀ ਜਿਹੜੇ ਬੰਦੇ ਆ, ਸਾਨੂੰ ਇਹ ਵੀ ਆ ਕਿ ਅਸੀਂ ਭਾਜੀ ਕਮਾਉਣ ਵਾਲੇ ਆ, ਨਾ ਸਾਡਾ ਪੇ ਸਿਰ ਤੇ, ਨਾ ਮੇਰਾ ਕੋਈ ਭਰਾ ਆ। ਇਹੀ ਮੇਰਾ ਇੱਕ ਇਕੱਲਾ ਇਕੱਲਾ ਬੰਦਾ ਜਿਹੜਾ ਕਮਾਉਣ ਵਾਲਾ। ਅਸੀਂ ਬੱਚਿਆਂ ਵਾਲੇ ਆ, ਕੰਮ ਕਰਦੇ ਆ, ਠੀਕ ਆ। ਤੇ ਸਾਨੂੰ ਸਾਡੇ ਤਿੰਨ ਬੱਚੇ ਆ, ਦੋ ਬੇਟੀਆਂ।
ਕਿੰਨੇ ਬੱਚੇ ਮੈਡਮ ਆਪਣੇ? ਠੀਕ ਹੈ। ਤੇ ਤੁਹਾਡੀ ਪ੍ਰਸ਼ਾਸਨ ਨਾਲ ਗੱਲ ਹੋਈ ਕੋਈ ਤੁਹਾਡੀ?
ਨਹੀਂ, ਹੱਲੇ ਤੱਕ ਕੋਈ ਨਹੀਂ, ਮੇਰੀ ਕਿਸੇ ਨਾਲ ਨਹੀਂ ਹੋਈ। ਸਾਨੂੰ ਅਸੀਂ ਇੱਥੇ ਢਾਈ ਤਿੰਨ ਵਜੇ ਦੇ ਬੈਠੇ ਹੋਏ ਆ ਕੇ, ਤੇ ਇਹਨਾਂ ਨੂੰ ਅੱਧਾ ਕੁ ਘੰਟਾ ਹੀ ਹੋਇਆ ਪਹਿਲਾਂ ਨਹੀਂ ਆਏ।
ਤੇ ਇਹ ਕਿੰਨੇ ਵਜੇ ਆਏ ਉੱਥੇ? ਜਾਣੀ ਕਿ ਬਾਅਦ ਚੋਂ ਆਏ ਤੁਹਾਡੇ ਕੋਲ।
ਹਾਂਜੀ, ਬਾਅਦ ਚ ਆ ਗਿਆ। ਹਾਂਜੀ, ਅਸੀਂ ਇਹੀ ਆ ਕਿ ਹਲ- ਮੇਰਾ ਤਾਂ ਇਹੀ ਆ ਕਿ ਮੈਂ ਫੈਸਲਾ ਨਹੀਂ ਹਲੇ ਕਰਨਾ, ਕਿਉਂਕਿ ਭਾਜੀ ਕੋਈ ਗੱਲ ਨਹੀਂ, ਦੇਖੋ ਕਮਾਈ ਕਰਨ ਜਾਂਦੇ ਆ, ਕੋਈ ਨਿੱਜੀਆਂ ਇਹਨਾਂ ਦੀਆਂ ਲੜਾਈਆਂ ਨਹੀਂ।
ਕੀ ਮੰਗ ਕਰਦੇ ਮੈਡਮ ਪ੍ਰਸ਼ਾਸਨ ਤੋਂ? ਹੂੰ
ਤੇ ਪਹਿਲਾਂ ਵੀ ਇਹ ਫੋਨ ਕਰਦਾ ਗਰੁੱਪਾਂ 'ਚ ਵੀ ਜਿੱਦਾਂ ਕਿ ਕਹਿੰਦਾ ਮੇਰੇ ਬੰਦੇ ਨੂੰ ਵੀ ਟਾਰਗੇਟ ਕਰਦਾ ਆ ਕਿ ਮੈਂ ਇਹਨੂੰ ਦੇਖਣਾ ਤੁਹਾਡੇ 'ਚ ਦਮ ਆ ਕਰਦਾ, ਇਹ ਇਦਾਂ ਹੀ ਕਰਦਾ ਇਹਨੂੰ।
ਤੇ ਗੱਡੀ ਵਗੈਰਾ ਹੁਣ ਕਿੱਥੇ ਠੀਕ ਹੈ ਇਹਨਾਂ ਦੀ ਗੱਡੀ ਹੈ ਕਿਉਂਕਿ ਭੰਨ ਤੋੜ ਕੀਤੀ ਹੈ?
ਹਾਂਜੀ, ਨਹੀਂ ਸਾਡੀ ਗੱਡੀ ਠੀਕ ਹੈ, ਬਿਲਕੁਲ ਬਾਹਰ ਖੜੀ ਹੈ ਰੈੱਡ ਕਲਰ ਦੀ ਗੱਡੀ ਨਾ ਕੋਈ ਨਹੀਂ।
ਓਕੇ।
ਜਦੋਂ ਇਹ ਉਤਰੇ ਉੱਥੇ ਇਹਨਾਂ ਨਾਲ ਇਹਨਾਂ ਨੇ ਪਕੜ ਫਟਾਫਟ। ਜੇ ਭਾਜੀ ਸਾਡੇ ਬੰਦਿਆਂ ਨੇ ਕੁਝ ਕੀਤਾ ਹੁੰਦਾ ਹਥਿਆਰ ਹੁੰਦੇ ਜਾਂ ਕੁਛ ਹੁੰਦੇ ਤਾਂ ਉਹਨਾਂ ਦੇ ਸੱਟਾਂ ਗਹਿਰੀਆਂ ਹੁੰਦੀਆਂ ਸੀ।
ਹੂੰ। ਬਿਲਕੁਲ।
ਠੀਕ ਆ, ਤੁਸੀਂ ਵੀ ਸਿਆਣੇ ਆ, ਤੁਸੀਂ ਮੌਕਾ ਦੇਖ ਰਹੇ ਆ ਕਿ ਸਾਡੇ ਬੰਦੇ ਦੇ ਹਾਲਾਤ ਦੇਖ ਰਹੇ ਆ, ਤੁਸੀਂ ਉਹਨਾਂ ਦੇ ਵੀ ਦੇਖ ਰਹੇ ਹੋ, ਠੀਕ ਆ।
ਠੀਕ ਹੈ।
ਤੇ ਸਾਨੂੰ ਇਹੀ ਆ ਕਿ ਸਾਨੂੰ ਇਨਸਾਫ ਮਿਲੇ ਕਿ ਬੰਦਾ ਜਿਹੜਾ ਆ ਕੇ ਇੱਥੇ ਬਦਮਾਸ਼ੀਆਂ ਕਰਦਾ ਆ, ਇਹਨੂੰ ਪੁੱਛਗਿੱਛ ਕੀਤੀ ਜਾਵੇ, ਇਹਨੂੰ ਕਿਹਦੀ ਸਪੋਰਟ ਆ, ਇਹ ਕਿਹਦੇ ਕਹਿਣ ਤੇ ਕਰ ਰਿਹਾ ਆ। ਇੰਨੇ ਚਿਰ ਹੋ ਗਿਆ ਕਿ ਇਹਨਾਂ ਨੇ ਇਹਨਾਂ ਦੇ ਟੈਕਸੀ ਦੇ ਜਿਹੜੇ ਇਹਨਾਂ ਦੇ ਗਰੁੱਪ ਆ ਭਾਜੀ, ਜਿਹਨਾਂ ਜਿਹੜੇ ਇਹਨਾਂ ਦੇ ਕਹਿ ਲਓ ਕਿ ਵੱਡੇ ਮੇਨ ਆ, ਉਹਨਾਂ ਨੇ ਵੀ ਇਹਨਾਂ ਨੂੰ ਕਈ ਵਾਰੀ ਸਮਝੌਤਾ ਕਰਾਇਆ ਕਿ ਕੰਮ ਕਰਦੇ ਆ, ਕੰਮ ਕਰੋ, ਪਰ ਪਤਾ ਨਹੀਂ ਭਾਜੀ ਉਹ ਜਦੋਂ ਹੀ ਕਰਦਾ ਲੜਾਈ ਝਗੜੇ ਹੋ ਜਾਂਦੇ।
ਅ, ਸੰਦੀਪ ਸਿੰਘ ਨਾਮ ਦਾ ਵਿਅਕਤੀ ਹੈ, ਚੌਂਤੀ ਈਅਰ ਓਲਡ ਮੇਲ, ਅਪਰੋਕਸ ਤਿੰਨ ਵਜੇ ਹਸਪਤਾਲ ਆਏ ਨੇ, ਲੜਾਈ ਝਗੜੇ ਦਾ ਮਾਮਲਾ ਹੈ।
ਤੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਜੀ?
ਹਾਂਜੀ।
ਤੇ ਕੰਡੀਸ਼ਨ ਕਿੱਦਾਂ ਮੈਡਮ ਪੇਸ਼ੈਂਟ ਦੀ?
ਕੰਡੀਸ਼ਨ ਸਟੇਬਲ ਹੈ, ਲੱਤ ਨੂੰ ਥੋੜੀ ਜ਼ਿਆਦਾ ਸੱਟ ਲੱਗੀ ਹੈ, ਇਸ ਕਰਕੇ ਪੇਸ਼ੈਂਟ ਨੂੰ ਐਡਮਿਟ ਕੀਤਾ ਗਿਆ ਹੈ।